ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਜੁੜ ਚੁੱਕੇ ਆਰ ਕੇ ਟੀਵੀ ਦੇ ਨਾਲ ਤੇ ਮੈਂ ਹਾਂ ਗੁਰਦੀਪ। ਗੱਲ ਕਰ ਲਈਏ ਫਾਜ਼ਿਲਕਾ ਮਹਿਲਾ ਪੂਜਾ ਲੁਥਰਾ ਵੱਲੋਂ ਹਰ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਜਿੱਥੇ ਕਿ ਕਿਸੇ ਨੂੰ ਤਰਪਾਲਾਂ ਦਾ ਕਿਸ ਤਰ੍ਹਾਂ ਦੀ ਲੋੜ ਹੁੰਦੀ। ਆਓ ਅ, ਤੁਹਾਨੂੰ ਇਹ ਵੀ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦਾ ਕੋਈ ਵੀ ਉਪਰਾਲਾ ਨਹੀਂ ਕਰ ਸਕਦਾ, ਪਰ ਜਿੱਥੇ ਮੈਡਮ ਪੂਜਾ ਲਥੂਰਾ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਅ, ਸੰਸਥਾ ਦੀ ਗੱਲ ਕਰੀਏ, ਸੰਸਥਾ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਆਓ ਤੁਸੀਂ ਦੇਖੋ ਤਸਵੀਰਾਂ।
ਕੀ ਨਾਮ ਹੈ?
ਅੰਜੂ ਰਾਣੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਹਾਤਮਾ ਨਗਰ ਤੋਂ।
ਅੱਜ ਕਿੱਥੇ ਆਏ ਸੀ ਤੁਸੀਂ?
ਅਸੀਂ ਪੂਜਾ ਮੈਮ ਦੇ ਕੋਲ ਕਾਗਜ਼ ਲੈਣ, ਉਹਨਾਂ ਕਾਗਜ਼ ਵੰਡੇ ਸੀ, ਅਹ ਡੋਬਾ ਆਇਆ ਸੀ ਇਸ ਲਈ।
ਠੀਕ ਹੈ। ਕੀ ਕਹਿਣਾ ਚਾਹੁੰਦੇ ਜੋ ਮੈਡਮ ਕੰਮ ਕਰ ਰਹੇ ਆ?
ਮੈਮ ਬਹੁਤ ਵਧੀਆ ਕੰਮ ਕਰ ਰਹੇ ਆ, ਕਿਹੜੇ ਡੋਬਾ ਆਇਆ ਉਸ ਲਈ ਕਾਗਜ਼ ਦੇ ਰਹੀ ਹੈ, ਬਹੁਤ ਵਧੀਆ ਪੂਜਾ ਮੈਮ।
ਧੰਨਵਾਦ ਜੀ। ਜੀ, ਕਿੱਥੋਂ ਆਏ ਹੋ?
ਦੋਨੇ ਨਾਨਕੇ।
ਕਿੱਥੇ ਆਏ ਸੀ ਅੱਜ?
ਇੱਥੇ ਪੂਜਾ ਕੋਲ।
ਕੀ ਲੈਣ ਆਏ ਸੀ ਅੱਜ ਪੂਜਾ ਕੋਲ?
ਹਾਂ, ਤਰਪਾਲਾਂ।
ਠੀਕ ਹੈ, ਜੋ ਕੰਮ ਕਰ ਰਹੇ ਮੈਡਮ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਵਧੀਆ ਕਰ ਰਹੇ।
ਵਧੀਆ ਕਰ ਰਹੇ ਆ?
ਹਾਂ।
ਕੀ ਨਾਮ ਹੈ ਤੁਹਾਡਾ?
ਚਲੋ।
ਠੀਕ ਹੈ। ਹਾਂਜੀ ਆਂਟੀ ਜੀ, ਕੀ ਨਾਮ ਹੈ?
ਮੰਤੋ ਬਾਈ।
ਕਿੱਥੋਂ ਦੇ ਰਹਿਣ ਵਾਲੇ ਹੋ?
ਤੇਜਰ ਵੇਲੇ ਦੇ।
ਅੱਜ ਕਿੱਥੇ ਆਏ ਸੀ ਤੁਸੀਂ?
ਇੱਥੇ ਆਏ ਪੂਜਾ ਦੇ।
ਠੀਕ ਹੈ, ਕੀ ਲੈਣ ਆਏ ਸੀ ਅੱਜ ਪੂਜਾ ਦੇ?
ਤਰਪਾਲਾਂ ਮਿਲਿਆ ਸਾਨੂੰ।
ਠੀਕ ਹੈ, ਮਿਲ ਗਈ?
ਮਿਲ ਗਈ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਜੋ ਮੈਮ ਕੰਮ ਕਰ ਰਹੇ ਆ?
ਵਧੀਆ ਕੰਮ ਕਰ ਰਹੀ ਜੀ, ਵਧੀਆ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਪਿੰਡਾਂ ਦੇ ਵਿੱਚ?
ਵਾਧੂ ਹੈ ਨੁਕਸਾਨ।
ਵਾਧੂ ਹੈ।
ਹਾਂ।
ਕੀ ਕਹਿਣਾ ਚਾਹੁੰਦੇ ਹੋ?
ਆਈਏ ਸੰਗਤਾਂ ਦੀ ਸੇਵਾ ਕਰਦੇ ਪਏ ਨੇ ਜਾ ਕੇ, ਵਾਧੂ ਦਿੱਤੀਆਂ ਤੇ।
ਕੌਣ ਸੇਵਾ ਕਰ ਰਿਹਾ ਹੈ?
ਇਹ ਪੂਜਾ ਕਰ ਰਹੀ ਖਾਣ ਜੀ।
ਠੀਕ ਹੈ।
ਬਹੁਤ ਵਧੀਆ।
ਆ ਜਾਓ ਕ੍ਰਿਸ਼ਨਾ। ਤੁਸੀਂ ਕਿੱਥੋਂ ਆਏ ਹੋ ਜੀ? ਇੱਕ ਮਿੰਟ, ਮੰਜ਼ਿਲ ਆਏ ਹੋ? ਲਓ।
ਇਹ ਪੂਜਾ ਮੈਡਮ ਹੈਗੇ ਨੇ, ਹਾਂ, ਪਤਾ ਨਾ?
ਅੱਗਾ ਨਾਮ ਬੋਲੋ ਬੇਟਾ।
ਅੰਜੂ ਰਾਣੀ।
ਅੰਜੂ ਰਾਣੀ, ਤੁਸੀਂ ਮਾਤਮ ਨਗਰ ਤੋਂ?
ਨਾ, ਮਤਲਬ ਇੱਕ ਬਾਰ ਜਾਓ ਬਾਰੇ ਨਾ ਉਸਨੇ ਜੋ ਪੂਜਾ ਮੈਡਮ ਕਹਿੰਦੇ ਸ਼ਾਮ ਰੋਜ਼ ਸ਼ਾਮ ਨੂੰ।
ਜਸਪਾਲ ਸਿੰਘ।
ਬਸ ਇਹ।
ਕੀ ਨਾਮ ਹੈ?
ਜਸਪਾਲ ਸਿੰਘ।
ਜਸਪਾਲ ਜੀ, ਕਿੱਥੋਂ ਆਏ ਵੀਰੇ? ਨਵਾਂ ਹਸਤਾ ਤੋਂ।
ਨਮਸਤੇ। ਨਮਸਤੇ। ਹੈ
ਸੁੱਕਾ ਹੈ ਨੂਰ ਸਾਹਿਬ ਨਾਲ ਪਿੰਡ, ਉਹ ਤਾਂ ਸੁੱਕਾ ਹੈ।
ਨਹੀਂ, ਨਮਸਤੇ ਹੁਣ ਆ ਗਏ ਜੀ, ਕੈਂਪ ਚ ਆ ਗਏ। ਨਮਸਤੇ ਨਹੀਂ ਆ ਗਿਆ, ਨਮਸਤੇ ਕਿਵੇਂ ਅੰਦਰ ਆ ਗਿਆ?
ਵੀਰੇ, ਤੁਹਾਡੇ ਪਿੰਡ ਅਹ,
ਅੱਜ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਆਫਿਸ ਵਿੱਚ?
ਹੜ੍ਹ ਪ੍ਰਭਾਵਿਤ ਜੋ ਇਲਾਕੇ ਨੇ, ਤਾਂ ਸਾਡੇ ਵੱਲੋਂ ਲਗਾਤਾਰ ਜਿਹੜੀ ਹੈ, ਅ, ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਲਗਾਤਾਰ ਜਿਹੜੀ ਹੈ ਜੋ ਵੀ ਸਮਾਨ, ਜਿਵੇਂ ਤਰਪਾਲਾਂ ਹੋ ਗਈਆਂ, ਕੋਈ ਸੁੱਕਾ ਰਾਸ਼ਨ ਹੋ ਗਿਆ, ਕੋਈ ਸਬਜ਼ੀਆਂ ਹੋ ਗਈਆਂ, ਕੋਈ ਪੱਠਿਆਂ ਦੀ ਸੇਵਾ ਹੋ ਗਈ, ਸਾਡੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਅੱਜ ਵੀ ਸਾਡੇ ਆਫਿਸ ਦੇ ਵਿੱਚ ਜਿਹੜੀ ਹੈ ਅ, ਤਰਪਾਲਾਂ ਦੀ ਸੇਵਾ ਕੀਤੀ ਗਈ ਹੈ, ਕਿਉਂਕਿ ਅ, ਜਿਹੜੇ ਸਰਹੱਦੀ ਪਿੰਡਾਂ ਦੇ ਵਿੱਚ ਅ, ਜਿਹੜੇ ਪਿੰਡ ਨੇ, ਇਲਾਕੇ ਨੇ, ਉਹ ਜਿਹੜੇ ਪਿੰਡ ਨੇ ਪੂਰੀ ਤਰ੍ਹਾਂ ਪਾਣੀ ਵਿੱਚ ਫਸ ਚੁੱਕੇ ਨੇ ਔਰ ਲੋਕਾਂ ਨੂੰ ਜਿਹੜਾ ਹੈ ਆਪਣੇ ਸਮਾਨ ਢੱਕਣ ਵਾਸਤੇ ਤਰਪਾਲਾਂ ਦੀ ਬਹੁਤ ਜ਼ਰੂਰਤ ਹੈ ਜੀ। ਔਰ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਤਰਪਾਲਾਂ ਸੇਵਾ ਕੀਤੀ ਗਈ।
ਮੈਡਮ, ਇੱਕ ਚੀਜ਼ ਦੇਖਣ ਨੂੰ ਮਿਲੀ ਏ, ਜਿਵੇਂ ਕਿ ਚਲੋ ਮੰਨ ਲਿਆ ਮੁਹਾਰ ਸੋਨਾ ਹੋ ਗਿਆ, ਮੁਹਾਰ ਖੀਵਾ ਹੋ ਗਿਆ, ਮਨਸਾ ਹੋ ਗਿਆ ਤੇ ਮਾਤਮ ਨਗਰ ਹੋ ਗਿਆ, ਜਿਹੜੇ ਆਪਣੇ ਜਿਹੜੇ ਪਿੰਡ ਦਸ ਬਾਰਾਂ ਪੰਦਰਾਂ ਵੀਹ ਪਿੰਡ ਜਿਹੜੇ ਆਏ ਨੇ, ਬਾਹਰ ਗ੍ਰਸਤ ਹੋਏ ਨੇ, ਉਸ ਤੋਂ ਇਲਾ- ਇਲਾਵਾ ਵੀ ਤੁਹਾਡੇ ਕੋੜਿਆਂ ਵਾਲੀ ਹੋ ਗਿਆ, ਲੋਕਲ ਦੇ ਕਈ ਲੋਕ ਆ ਰਹੇ ਨੇ, ਤੁਸੀਂ ਉਹਨਾਂ ਨੂੰ ਵੀ ਸਮਾਨ ਦੇ ਰਹੇ ਹੋ, ਉਹ ਕੀ ਚੱਕਰ ਹੈ?
ਦੇਖੋ, ਇਹ ਤਾਂ ਥੋੜ੍ਹੇ ਬਹੁਤ ਮੈਂ ਇਹ ਕਹਾਂਗੀ ਕਿ ਅ, ਜਿਹੜੇ ਲੋਕ ਨੇ ਉਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ ਕਿ ਇਸ ਟਾਈਮ ਜਿਹੜੇ ਸਰਹੱਦੀ ਪਿੰਡ ਨੇ ਔਰ ਜਿਹੜੇ ਪੂਰੀ ਤਰ੍ਹਾਂ ਲੋਕ ਪਾਣੀ ਵਿੱਚ ਡੁੱਬ ਚੁੱਕੇ ਨੇ, ਉਹਨਾਂ ਨੂੰ ਇਸ ਟਾਈਮ ਦੀ ਬਹੁਤ ਜ਼ਰੂਰਤ ਹੈ। ਤਾਂ ਕਿਤੇ ਨਾ ਕਿਤੇ ਆਪਾਂ ਇਹਨਾਂ 'ਚ ਥੋੜ੍ਹਾ ਜਿਹਾ ਅਵੋਇਡ ਵੀ ਕਰੀਏ ਔਰ ਇਹੀ ਕਹਾਂਗੀ ਕਿ ਜਿਹੜੇ ਲੋਕਾਂ ਨੂੰ ਜਿਵੇਂ ਤੇਜਰ ਰਵੇਲਾ ਹੋ ਗਿਆ, ਗੱਡੀ ਨੰਬਰ ਇੱਕ ਹੋ ਗਿਆ, ਤਿੰਨ ਹੋ ਗਿਆ, ਰੇਤੇ ਵਾਲੀ ਪੈਣੀ ਹੋ ਗਿਆ, ਜਿਹੜੀ ਜਮਾਂ ਹੀ ਢਾਣੀਆਂ ਔਰ ਪਿੰਡ ਡੁੱਬੇ ਹੋਏ ਨੇ ਪਾਣੀ ਦੇ ਵਿੱਚ, ਤਾਂ ਸਾਡੀ ਕੋਸ਼ਿਸ਼ ਤਾਂ ਉਹਨਾਂ ਦੇਣ ਦੀ ਹੈਗੀ ਹੈ, ਲੇਕਿਨ ਫਿਰ ਵੀ ਅਗਰ ਕੋਈ ਆਂਦਾ ਹੈ ਤਾਂ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਉਹਨਾਂ ਨੂੰ ਨਿਰਾਸ਼ ਨਾ ਮੋੜਿਆ ਜਾਵੇ ਜੀ।
ਉਹਨਾਂ ਨੂੰ ਵੀ ਤੁਸੀਂ ਦੇ ਕੇ ਭੇਜਦੇ ਹੋ।
ਬਿਲਕੁਲ ਜੀ, ਉਹਨਾਂ ਨੂੰ ਦੇ ਕੇ ਭੇਜਦੇ ਹਾਂ।
ਧੰਨਵਾਦ ਜੀ।